ਕੀ ਹਾਲ ਚਾਲ ਆ ਹਰੇ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਬੱਚੇ ਮੈਂ ਹੁਣੇ ਕੱਢ ਦੇ ਬਾਹਰ, ਲਾਈਏ ਦੂਜਾ ਪਾਣੀ ਤੇ ਦਈਏ ਓਲਾ। ਲਓ ਪਹੁੰਚ ਗਏ ਆ, ਦੋ ਤਾਂ ਹੈਗੇ ਸੁੱਕੇ ਆਪਣੇ, ਇਹ ਹੁਣ ਵਾਹਵਾ ਉੱਡਣ ਲੱਗ ਗਏ ਕਾਲਸਰਾ ਤੇ ਸ਼ਾਖਾ। ਪਹਿਲਾਂ ਇਹਨਾਂ ਨੂੰ ਛੱਡ ਦਿੰਨੇ ਆ। ਆ ਜਾ ਵੀ ਆ ਜਾ ਓਏ, ਬਹੁਤ ਸਿਆਣਾ ਬਈ, ਬਹੁਤ ਸਿਆਣਾ। ਆ ਲੈ ਲਓ ਬਈ ਕਾਲੀ ਪੂਛ ਦਾ। ਹੁਣ ਇਹਨਾਂ ਦੋਨਾਂ ਨੂੰ ਪਾਣੀ ਲਾ ਦਈਏ, ਕੈਮਰਾ ਰੱਖ ਦਿੰਦਾ ਮੈਂ ਉੱਧਰ ਪਿਆ ਪਾਣੀ, ਤੇ ਫਿਰ ਮਾਰਦੇ ਆ ਬਾਈ ਓਲਾ। ਲਓ ਬਾਈ ਪਾਣੀ ਲਾਤਾ ਆਪਾਂ, ਛੱਡਦੇ ਆ ਬਸ ਇਹਨਾਂ ਨੂੰ। ਤੇ ਓਨਾ ਟਾਈਮ ਤੁਹਾਨੂੰ ਖੁੱਡੇ ਵਾਲੇ ਜਾਨਵਰ ਦਿਖਾ ਦਾਂ ਮਾੜੇ ਜੇ। ਅੱਜ ਓਲਾ ਲਾਉਣ ਲੱਗੇ ਤੁਹਾਨੂੰ ਮੈਂ ਤਾਂ ਦਿਖਾਉਣ ਲੱਗਿਆ ਕਿਉਂਕਿ ਨਾ ਤੁਸੀਂ ਕਹਿੰਦੇ ਹੋਵੋਗੇ ਨਿੱਤ ਜਦੋਂ ਬਹਿੰਦੇ ਆ ਉਦੋਂ ਹੀ ਦਿਖਾਉਂਦਾ ਵਾ, ਓਲਾ ਮਾਰਦਾ ਦਿਖਾਉਂਦਾ ਹੀ ਨਹੀਂ, ਸੋਚਦੇ ਹੋਵੋਗੇ, ਚਲੋ ਕਹਿੰਦੇ ਨਹੀਂ ਕਮੈਂਟਾਂ 'ਚ। ਤੇ ਬਾਕੀ ਆਹ ਬੱਚੇ ਬਾਈ ਹੁਣ ਉੱਡਣ ਲੱਗ ਗਏ, ਇੱਕ ਤਾਂ ਆਹ ਬੱਚਾ ਵਧੀਆ ਉੱਡਣ ਲੱਗ ਗਿਆ, ਇੱਕ ਡੰਡਿਆਂ ਵਾਲਾ, ਇੱਕ ਆ ਘੰਡ ਵਾਲਾ ਰੱਤਾ ਆਪਣਾ ਝਾਲਰ ਵਾਲਾ ਇਹ ਥੋੜਾ ਉੱਡਦਾ ਵਾ। ਤੇ ਆਹ ਤਾਂ ਆਪਾਂ ਚੁਕਾ ਹੀ ਦੇਣਾ ਆਪਣਾ ਨਾਮੀ, ਠੀਕ ਹੈ ਜੀ। ਇਹ ਆਉਣਾ ਆਪਣੇ ਰਿਸ਼ਤੇਦਾਰਾਂ ਨੇ, ਉਹਨੂੰ ਦੇ ਦੇਣਾ ਆਪਾਂ। ਉਹਦੇ kabootar ਕਾਤਰ ਯਾਰ ਪਤਾ ਨਹੀਂ ਕੋਈ ਵਾਇਰਸ ਆ ਗਿਆ ਸੀਗਾ, ਤੇ ਉਹਨੂੰ ਦੇ ਦੇਣੇ ਆਪਾਂ ਜਾਨਵਰ, ਵੀਡੀਓ ਵੀ ਬਣਾਵਾਂਗੇ ਫਿਰ। ਆਹ ਦੋ ਬੱਚੇ ਇਹ ਵੀ ਬਾਅਦ ਚ ਉਡਾਉਂਦੇ ਹੁੰਦੇ ਆ, ਇੱਕ ਇਹ, ਇੱਕ ਇਹਦਾ ਭਰਾ ਵਾਲਾ ਕਾਲੀ ਪੂਛ ਵਾਲਾ, ਉਹ ਗੁਲਾਬੀ ਪੂਛ ਦਾ। ਬਾਈ ਜਾਨਵਰ ਆਪਾਂ ਦੋਨੇ ਫੜ ਲਏ ਆ, ਲੈ ਕੇ ਮਹਾਰਾਜ ਦਾ ਨਾਂ ਮਾਰ ਦਗੇ ਓਲਾ। ਵਾਹਿਗੁਰੂ। ਆ ਜਾਂਦੇ ਬਾਈ। ਤੇ ਦੂਜੇ ਬਾਈ ਆਪਾਂ ਦੋਨੇ ਪਹਿਲਾਂ ਛੱਡਤੇ, ਹੁਣ ਚਾਰੇ ਫਿਰਦੇ ਆ। ਛਤਰੀ ਆਪਾਂ ਦਿੰਨੇ ਆ ਲਾ ਇਹਨਾਂ ਨੂੰ, ਮਾੜਾ ਜਿਹਾ ਸਿੱਧੇ ਹੋ ਜਾਂਦੇ। ਕਾਲੇ ਟੂਸੇ ਦੇਖਦੇ ਆ, ਦੀਂਦੇ ਆ, ਦੀਂਦੇ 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 ਆ, ਮਾੜੇ ਮਾੜੇ ਦੀਂਦੇ ਆ, ਫਿੱਕੇ ਜੇ ਆ, ਗੂੜੇ ਨਹੀਂ ਹੋਏ। ਪਤਾ ਨਹੀਂ ਤੇ ਯਾਰ ਆਪਣੇ ਤੋਂ ਹਾਈਡਰੋਜਨ ਵੱਧ ਵੱਧ ਪੈ ਗਿਆ ਵੀ ਡਾਈ ਥੋੜੀ ਸੀ, ਤੇ ਪਤਾ ਨਹੀਂ ਸ਼ੈਂਪੂ ਥੋੜਾ ਜ਼ਿਆਦਾ ਪੈ ਗਿਆ। ਬਾਕੀ ਕੋਈ ਚੱਕਰ ਨਹੀਂ, ਜੇ ਲੋੜ ਪਈ ਤਾਂ ਇਹਨਾਂ ਨੂੰ ਹੋਰ ਡਾਰਕ ਕਰਦਾ। ਵੈਸੇ ਸੋਹਣੇ ਲੱਗਦੇ ਇੰਨੇ ਇੰਨੇ ਵੀ ਦੀਂਦੇ ਆ। ਤੁਹਾਨੂੰ ਵੀ ਦਿਖਾਉਣਾ ਮਾੜਾ ਜਿਹਾ ਮੈਂ ਜੇ ਦੇਖ ਕੇ ਤਾਂ। ਓਹੋ ਆ ਰਹੇ ਬਾਈ। ਲਓ ਬਾਈ ਛਤਰੀ ਵੀ ਖੜੀ ਕਰਤੀ ਆਪਾਂ, ਇੱਕ ਹੀ ਲਾਉਨੇ ਆ ਹੁਣ। ਤੇ ਇਹਦੇ ਪੋਲ ਆਪਾਂ ਨਾ ਨੀਵਾਂ ਕਰ ਦੇਣਾ, ਮੈਂ ਤੁਹਾਨੂੰ ਦੱਸਦਾ ਕਿਵੇਂ, ਉਹ ਥੱਲੇ ਚੱਲ ਕੇ ਤੁਹਾਨੂੰ ਦਿਖਾਉਣਾ। ਆਹ ਕਰੋ ਚੈੱਕ ਬਾਈ ਪੋਲ, ਆਹ ਬਣਾ ਕੇ ਲਿਆਂਦਾ ਬਾਈ ਨੇ, ਇਹ ਲਾਵਾਂਗੇ ਆਪਾਂ ਇੱਥੇ, ਠੀਕ ਹੈ ਜੀ। ਆਹ ਚੈੱਕ ਕਰੋ, ਇੱਥੇ ਲਾਵਾਂਗੇ, ਉਹਦੇ ਵਿੱਚ ਦੀ ਆ ਜਾ ਕਰੂਗੀ ਵੰਜੀ ਐਂ ਜਿਵੇਂ ਹੁਣ, ਤੇ ਇਹਦੇ 'ਚ ਫਸ ਜਾਇਆ ਕਰੂਗੀ। ਥੱਲਿਓਂ ਆਹ ਤੇ ਬੰਦ ਆ, ਐਂ ਪੱਤੀ ਲਾ ਕੇ ਬੰਦ ਕੀਤਾ ਪਿਆ। ਤੇ ਇਹਦੇ 'ਚ ਆਪਾਂ ਐਂਕਰ ਬੋਲਟ ਲਾ ਦਾਂਗੇ ਦੋ, ਤੇ ਇੱਥੇ ਵੀ ਕੋਈ ਚੀਜ਼ ਫਸਾ ਦਾਂਗੇ ਉੱਪਰਲੇ ਪਾਸੇ ਜਿਹੜਾ ਆਹ ਰਹਿੰਦੀ ਹੈ ਨਾ ਗੈਪ ਜਿਹਾ, ਥੱਲੇ ਵੀ, ਠੀਕ ਹੈ ਜੀ। ਇਹਨੂੰ ਕਰਾਂਗੇ ਫਿੱਟ ਆਪਾਂ ਯਾਰ ਕੱਲ੍ਹ ਪਰਸੋਂ ਨੂੰ, ਅੱਜ ਥੋੜ੍ਹਾ ਜਿਹਾ ਬਿਜੀ ਆ। ਤੇ ਮੁਰਗੇ ਬਾਈ ਛੱਡਤੇ ਸੀਗੇ, ਘੰਟਾ ਦੋ ਘੰਟੇ ਸਵੇਰੇ ਸਵੇਰੇ ਠੰਡੇ ਠੰਡੇ ਛੱਡ ਦਈਦੇ ਹੁਣ। ਤੇ ਉਦੋਂ ਬਾਅਦ 'ਚ ਹੁਣ ਤਾੜ ਤੇ ਗਰਮੀ ਆ ਗਈ, ਇੱਕ ਤਾਂ ਬਿੱਲੀ ਦਾ ਵੀ ਡਰ ਆ ਫਿਰ ਮੈਨੂੰ ਯਾਰ, ਹਨਾ ਕੰਮ ਹੁੰਦਾ, ਘਰ ਦੇ ਕਹਿੰਦੇ ਵਸਾਹ ਨਾ ਕਰਿਆ ਕਰ। ਨਹੀਂ ਨਹੀਂ ਹੁਣ ਨਹੀਂ ਖੋਲ੍ਹਦੇ ਤੁਹਾਨੂੰ ਯਾਰ, ਬਾਅਦ 'ਚ ਖੋਲੂੰਗਾ। ਤੇ ਬਾਕੀ ਬਈ ਜਾਨਵਰ ਤੁਹਾਡੇ ਸਾਹਮਣੇ ਹੁਣ ਛੱਡ ਤੇ ਅੱਜ ਬੈਠਣਗੇ ਜਦੋਂ ਜਿਵੇਂ ਹੋਇਆ ਘਰੇ ਹੀ, ਤੇ ਜੇ ਜ਼ਰੂਰ ਦਿਖਾਊਂਗਾ ਤੁਹਾਨੂੰ ਵੀ ਕਿੰਨੇ ਕੁ ਵਜੇ ਬਹਿੰਦੇ ਆ। ਉੱਚੇ ਲੱਗ ਗਏ ਹੁਣ। ਲਓ ਵੀ ਬਾਈ ਜਾਨਵਰ ਤਾਂ ਆ ਗਏ ਗਿਆਰਾਂ ਕੁ ਵਜੇ, ਮੈਂ ਤਾਂ ਹੁਣੀ ਆਇਆ ਯਾਰ ਜਿੱਥੇ ਕੰਮ ਗਿਆ ਸੀ ਤੁਹਾਨੂੰ ਦੱਸਿਆ ਸੀਗਾ, ਦੂਜੇ ਲਾਉਣੇ ਆਪਾਂ ਬੱਚੇ। ਆ ਜਾਓ ਰਤਾ ਜੀ, ਆਓ ਜੀ, ਆਓ ਆਓ, ਆ ਲਓ ਚੱਕ ਓਲਾ ਫਿਰ। ਹੈ ਹੈ ਛਤਰੀ ਲਾ ਦਾਂ ਯਾਰ ਬਾਈ। ਲਓ ਵੀ ਬਾਈ ਆ ਗਏ ਦੋ, ਆ ਛੱਡ ਤੇ ਸਾਰੀ। ਇੱਕ ਰਤਾ ਉਹ ਫਿਰਦਾ ਉਧਰ ਉਹਨਾਂ ਦੀ ਛਤਰੀ ਵਾਲੀ ਆ ਗਿਆ ਆ ਗਿਆ, ਦੇਖੋ ਫਿਰ। ਠੀਕ ਹੈ ਬਾਈ, ਹੁਣ ਲਾਉਣੇ ਛਤਰੀ। ਇੱਕ ਝਾਲਰ ਜੀ ਵਾਲਾ ਹੋਰ ਆ ਸਰਗਾ ਯਾਰ, ਮੇਰੇ ਹੀ ਵੱਜਿਆ ਪਤੰਦਰ ਦਾ। ਆ ਰਿਹਾ ਝਾਲਰ ਵਾਲਾ, ਆ ਜਾ ਬੇਟਾ, ਉੱਡਦਾ ਤੂੰ। ਉੱਡ ਗਿਆ ਉੱਡ ਗਿਆ ਝਾਲਰ ਵਾਲਾ ਵੀ ਉੱਡ ਗਿਆ। ਇਹਦੇ ਵੀ ਚਾਰ ਗੇੜੇ ਪਾਉਣੇ ਬਣਦੇ ਆ, ਇਹਨੇ ਨਾਲ ਜਾਨਵਰ ਖੁੱਲ੍ਹ ਜਾਂਦਾ ਬੱਚਾ। ਆ ਦੇ ਆ ਗਿਆ ਹੈ। ਇਹ ਕੀ ਕਰਦਾ ਬਈ, ਰੱਤੇ ਨੂੰ ਨਾ ਮਗਰ ਸੱਟ ਲਈ ਪਾਗਲਾ। ਦੇਖੋ ਬਈ ਕੀ ਕਰਦਾ ਫਿਰਦਾ, ਲੈ ਬਰੀਕੀ ਆ, ਬਾਕੀ ਜਨਤਾ ਆਪਣੀ ਆ ਫਿਰਦੀ ਹੋ ਜਾਂਦੀ, ਕਿਸੇ ਹੋਰ ਦੇ ਵੀ ਫਿਰਦੇ ਆ। ਆਹ ਆਉਂਦੇ ਚਾਰੇ ਆਪਣੇ। ਤੇ ਛਤਰੀ ਇੱਕ ਹੋਰ ਲੈ ਗਿਆ, ਚੀਨੀ ਖੁੱਲੀ ਬਿਠਾਉਣੀ ਆਪਾਂ। ਇਹ ਪਹਿਲਾਂ ਲਾਲ ਸਰੀ ਬੰਨ ਗਏ, ਨਹੀਂ ਆਹ ਬੰਨ੍ਹ ਆ ਵਧੀਆ ਬੁੜਕ ਲੈਂਦਾ, ਉਹਨੂੰ ਨਹੀਂ ਤੰਗ ਕਰਦੇ, ਇਹਨੂੰ ਬੰਨ ਲੈਂਦੇ ਆ। ਛਤਰੀ ਦੂਜੀ ਲੈ ਕੇ ਆਉਣਾ ਮੈਂ। ਲਓ ਬਈ ਗੁਲਾਬੋ ਆਪਣਾ ਬੰਨ ਲਿਆ ਇੱਥੇ, ਤੇ ਆਹ ਛੱਡਣੀ ਆ ਚੀਨੀ। ਇੱਕ ਮਿੰਟ ਤੁਹਾਨੂੰ ਸੈੱਟ ਕਰਕੇ ਦਿਖਾਉਣਾ। ਆਹ ਦੇਖ ਲਓ ਖੱਟੀਆਂ ਅੱਖ ਦੇ, ਠੀਕ ਹੈ ਜੀ। ਇਹ ਛੱਡਾਂਗੇ ਅੱਜ, ਖੁੱਲੀ ਬਿਠਾਵਾਂਗੇ ਮਤਲਬ ਕਿ ਲੈ ਉੱਡੇ ਨਾ ਵਾਖਰੂ ਬੱਬਾ। ਇਹ ਇਹ ਭੱਜਦੀ ਆ, ਬਹਿ ਜਾ ਬਹਿ ਜਾ ਬਹਿ ਜਾ। ਲੈ ਬਈ ਮੈਂ ਛਤਰੀ ਖੜੀ ਕਰਦਾ, ਫੇਰ ਤੁਹਾਨੂੰ ਦਿਖਾਉਣਾ। ਬਈ ਜਿਹੜੀ ਗੱਲੋਂ ਡਰਦੇ ਸੀ ਉਹੀ ਕੰਮ ਹੋ ਗਿਆ, ਚੀਨੀ ਉੱਡ ਗਈ ਆਪਣੀ। ਆਵੇ ਆ ਗਈ, ਆਹ ਮੇਰੇ ਬਗਲ ਜੀ ਜਿਹਦੀ ਕੀਤੀ ਆ।
ਉਹਦੇ ਤਾਂ ਯਾਰ ਪੈਰ ਹੀ ਨਹੀਂ ਲਾਏ। ਚਲੋ ਨਿਗਾਹ ਰੱਖਦੇ ਹਾਂ ਆਪਾਂ, ਦਿਖਾਉਂਦੇ ਆ ਤੁਹਾਨੂੰ ਕੀ ਕਰਦੀ ਆ, ਫਿਰਦੀ ਰਹਿਣ ਦੋ। ਕਾ ਵੈਸੇ ਵੀ ਛੱਡਣੀ ਸੀਗੀ ਯਾਰ ਹਨਾ, ਬਾਜੀਆਂ ਬਈ ਐਂਟਰੀਆਂ ਸਿਰ ਤੇ ਚੜੀਆਂ ਆਉਂਦੀਆਂ, ਜਿਨ੍ਹਾਂ ਨੂੰ ਨਹੀਂ ਕੱਢਦੇ ਪਾਣੀ ਤੇ ਕਦੋਂ ਕਰਾਂਗੇ ਹਨਾ, ਡਾਈਆਂ ਸੁੱਕੀਆਂ ਕਿਵੇਂ ਕਰਾਵਾਂਗੇ, ਔਖਾ। ਜਾਲ ਵੀ ਊਂ ਤਾਂ ਲੱਗਿਆ ਵਾ, ਛਤਰੀ ਉੱਧਰ ਬੰਨਤਾ ਆਪਾਂ, ਇੱਧਰ ਖਾਲੀ ਲਾਈ ਵੀ ਆ। ਆ ਇੱਥੇ ਹੀ ਫਿਰਦੀ ਆ। ਆ ਰਹੇ ਬੱਚੇ ਆਪਣੇ ਸਾਰੇ, ਆਹ ਫਿਰਦੇ ਆ। ਆ ਗਿਆ ਝਾਲਰ ਵਾਲਾ, ਬਾਕੀ ਆਹ ਆਉਂਦੇ ਆ। ਲਓ ਬਾਈ ਚੀਨੀ ਹਜੇ ਤਾਂ ਇੱਥੇ ਹੀ ਫਿਰਦੀ ਆ। ਓਏ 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 ਓਏ, ਬਹਿ ਜਾ ਬਹਿ ਜਾ ਬਹਿ ਜਾ, ਕੋਈ ਨਹੀਂ। ਤੇ ਬਾਅਦ ਚ ਦੇਖਾਂਗੇ ਬਾਈ, ਤੁਹਾਨੂੰ ਦਿਖਾਊਂਗਾ ਜਦੋਂ ਇਹ ਆ ਗਈ ਵੀਡੀਓ। ਆਏ ਨਹੀਂ ਆਪਾਂ ਅੱਜ ਬੰਦ ਕਰਦੇ, ਦਿਖਾਵਾਂਗੇ, ਲਾਵਾਂਗੇ, ਤਾੜਾਂਗੇ, ਜਾਲ ਚ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਕੀ ਮਾਹੌਲ ਆ, ਕਿੰਨਾ ਕੁ ਉੱਡ ਕੇ ਆਈ। ਬਸ ਸਿੱਧਾ ਛਤਰੀ ਤੇ ਆ ਜੇ ਯਾਰ, ਬਾਕੀ ਆਪਾਂ ਨੂੰ ਉੱਡਣ ਉੱਡਣ ਤੱਕ ਨਹੀਂ ਮਤਲਬ ਵੀ ਪਹਿਲੇ ਦਿਨ ਹੀ ਪੰਜ ਘੰਟੇ ਮਾਰ ਕੇ ਦਸ ਘੰਟੇ ਹੱਥ ਨੇ ਬੈਠੇ, ਪਾਸੇ ਨਾ ਬੈਠੇ, ਛਤਰੀ ਤੇ ਆ ਜੀ, ਡਾਲਾਂਗੇ ਆਪਾਂ, ਕੋਈ ਚੱਕਰ ਨਹੀਂ। ਲਓ ਬਾਈ ਵਧਾਈਆਂ ਤੁਹਾਨੂੰ, ਆ ਆ ਗਈ ਇੱਧਰਲੀ। ਲਓ ਬਾਈ ਆਹ ਮੌਜਾ kabootar ਹੁਣ ਚੈੱਕ ਕਰੋ, ਚੀਨੀ ਤਾਂ ਆਪਣੀ ਆ ਗਈ ਇੱਧਰ, ਛਤਰੀ ਤੇ ਬੈਠੀ ਆ, ਉਹਦੇ ਬੈਠੀ ਸੰਗ ਟੈਡੀ ਬੈਠੀ ਆ ਨਾ। ਹੁਣ ਇਹਨੂੰ ਵੀ ਖੁੱਲਾ ਇੱਥੇ ਬਿਠਾ ਦਿੰਦੇ ਆ। ਬਹਿ ਜਾ ਬਹਿ ਜਾ ਆਰਾਮ ਨਾਲ। ਲੈ ਇਹ ਕਿੱਥੇ ਬਾਈ ਬਹਿਣ ਵਾਲੀਆਂ ਜੜੀਆਂ ਯਾਰ। ਆਹ ਉੱਡ ਗਿਆ ਵੀ ਕਾਲੀ ਬਗਲ, ਇਹਨੇ ਤਾਂ ਆ ਜਾਣਾ ਛੇਤ ਕੋਈ ਲੱਗਦਾ। ਬਾਕੀ ਦੇਖਦੇ ਹਾਂ, ਚੀਨੀ ਲਾਉਣੇ ਉਹਨਾਂ ਟਾਈਮ, ਇਹਨੂੰ ਵੀ ਉੱਡ ਲੈਣ ਦਿਓ। ਲਓ ਬਾਈ ਜਿਹੜਾ ਮੌਜਾ ਬੱਚਾ ਆਪਣਾ ਜਾਲ ਤੇ ਮੈਂ ਬਿਠਾਇਆ ਸੀ ਨਾ, ਉਹ ਉੱਡ ਗਿਆ ਸੀ, ਇੱਕ ਦੋ ਗੇੜੇ ਪਾ ਕੇ ਛਤਰੀ ਤੇ ਬਹਿ ਗਿਆ ਸੀ। ਤੇ ਜਦੋਂ ਮੈਂ ਉਹਨੂੰ ਲਾਉਣ ਲੱਗਿਆ ਬਾਈ ਦੁਬਾਰਾ ਫੇਰ ਉੱਡ ਗਿਆ, ਤੇ ਹੁਣ ਨਾ ਉੱਚਾ ਚੜ ਗਿਆ ਉਹ, ਤੇ ਪਤਾ ਨਹੀਂ ਰੱਬ ਜਾਣੇ ਹੁਣ ਐਵੇਂ ਤੁਹਾਨੂੰ ਕਹਾਂ ਮੈਨੂੰ ਤਾਂ ਦਿਸਣੋਂ ਹਟ ਗਿਆ ਬਾਈ ਉਹ, ਕਿਉਂਕਿ ਮੈਂ ਦੂਜੇ ਬੱਚੇ ਬੁੱਚੇ ਤਾੜਨ ਲੱਗਾ, ਉਹ ਧੁੱਪੇ ਮੱਚੀ ਜਾਂਦੇ ਰੱਤੇ ਹੁਣੀ, ਮੈਂ ਉਹਨਾਂ ਨੂੰ ਤਾੜਨ ਲੱਗ ਗਿਆ ਤੇ ਉਦੋਂ ਨੂੰ ਗਾਇਬ ਹੋ ਗਿਆ, ਪਤਾ ਨਹੀਂ ਕਿੱਧਰ ਆ ਤਾਂ ਫਿਰਦਾ ਆਪਣਾ ਨਾਮੀ ਹੋ ਜਾਂਦਾ। ਦੇਖਦੇ ਹਾਂ ਕੋਈ ਨਹੀਂ, ਇੱਥੇ ਹੀ ਆ ਬਾਈ, ਉਡੀਕਦੇ ਹਾਂ, ਜਾਂ ਫਿਰ ਅਗਲੀ ਵੀਡੀਓ ਤੁਹਾਨੂੰ ਦੱਸਾਂਗੇ ਵੀ ਆਇਆ ਵਾਪਸ ਕਿ ਨਹੀਂ। ਤੇ ਇਹ ਵੀਡੀਓ ਦਾ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਦੱਸੋ ਵੀਡੀਓ ਕਿੱਦਾਂ ਦੀ ਲੱਗੀ। ਬਾਏ ਮਿੱਤਰੋ, ਗਰਮੀ ਅੱਜ ਬਹੁਤ ਆ ਬਾਈ, ਜਾਨਵਰ ਮੈਂ ਤਾਂ ਹੀ ਲਾਤੇ ਹਨਾ, ਮੈਂ ਕਿਹਾ ਐਵੇਂ ਦੂਜੇ ਧੁੱਪੇ ਮੱਚੀ ਜਾਣਗੇ, ਇਹਨਾਂ ਨੂੰ ਤਾੜ ਦਈਏ। ਠੀਕ ਆ ਬਾਈ, ਲਾਤੇ ਆਪਣਾ ਆਹੀ ਰਹਿ ਗਿਆ ਇਕੱਲਾ ਤਾੜਨ ਵਾਲਾ। ਕਿੱਧਰ ਗਿਆ? ਆ ਗਿਆ, ਹਾ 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 ਹਾ, ਆ ਗਿਆ ਆ ਗਿਆ ਆ ਗਿਆ।
ਆ ਰਿਹਾ, ਦੇਖਦੇ ਆ ਛਤਰੀ ਤੇ ਬਹਿੰਦਾ। ਆ ਦੇਖੋ, ਇਹਨੇ ਬਹਿ ਜਾਣਾ ਇੱਥੇ ਕਦੇ ਕੰਧ ਕੌਲੇ ਤੇ। ਕਿੱਧਰ ਗਿਆ? ਉਹ ਬਹਿ ਗਿਆ। ਤੁਹਾਨੂੰ ਮੈਂ ਕੀ ਕਿਹਾ ਸੀ? ਉਹ ਬੈਠਾ ਨਾ, ਇਹਨੂੰ ਨਾ ਕੁੰਡਾ ਖੋਲਦੇ ਆ, ਇਹਨੂੰ ਜਾਲ ਤੇ ਬਿਠਾਉਣੇ ਇੱਥੇ। ਚੱਲ ਬਾਹਰ ਗਰਮੀ ਬਹੁਤ। ਫੇਰ ਉਹੀ ਪੁੱਠੇ ਕੰਮ। ਲੈ ਲੈ ਫੇਰ ਉੱਡ ਗਿਆ ਬਾਈ ਯਾਰ। ਆਹ ਕੰਮ ਇਹਦੇ ਕੋਲ ਤਾਂ। ਆਏ ਮੈਨੂੰ ਜਾਨਵਰ ਭੈੜੇ ਲੱਗਦੇ ਆ। ਮੈਂ ਮੈਂ ਤਾਂ ਸੋਚਦਾ ਵੀ ਚੱਲ ਯਾਰ ਧੁੱਪੇ ਮੱਚ ਜੂ ਹਨਾ, ਤਾੜ ਦੇਗੇ। ਇਹਦੇ ਉਹੀ ਕੰਮ ਆ। ਡਿਫਾਲਟਰ ਸਿੰਘ ਆ ਜਾ। ਚਲੋ ਛੱਡੋ ਯਾਰ ਬਾਈ, ਆਪੇ ਆਉਂਦਾ ਫਿਰੂਗਾ।